Punjab 'ਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਹੋਈਆਂ ਬੇਅਦਬੀਆਂ ਦੇ ਬਾਰੇ ਅਕਾਲੀ ਸਰਕਾਰ ਨੇ ਜਸਟਿਸ ਜੋਰਾ ਸਿੰਘ ਕਮਿਸ਼ਨ ਬਣਾਇਆ ਸੀ, ਜੋ ਕੈਪਟਨ ਸਰਕਾਰ ਨੇ ਆਉਂਦਿਆਂ ਹੀ ਰੱਦ ਕਰ ਦਿੱਤਾ। ਕੈਪਟਨ ਸਰਕਾਰ ਨੇ ਇੱਕ ਨਵਾਂ ਕਮਿਸ਼ਨ ਬਣਾਇਆ। ਇਸ ਕਮਿਸ਼ਨ ਦੇ ਮੁਖੀ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦੇ ਸਾਬਕਾ ਜੱਜ ਜਸਟਿਸ ਰਣਜੀਤ ਸਿੰਘ ਨੂੰ ਲਾਇਆ। ਜਸਟਿਸ ਰਣਜੀਤ ਸਿੰਘ ਕੀ ਸੋਚ ਰਹੇ ਨੇ, ਉਹ ਕਿਵੇਂ ਇਨਕੁਆਇਰੀ ਕਰਨਗੇ ਔਰ ਕੀ ਕੀ ਉਹਨਾਂ ਦੇ ਮਨ 'ਚ ਆ? ਸਾਡੇ ਨਾਲ ਨੇ ਜਸਟਿਸ ਰਣਜੀਤ ਸਿੰਘ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਰ, ਸਭ ਤੋਂ ਪਹਿਲਾਂ ਤੁਸੀਂ ਕੀ ਸੋਚਿਆ ਹੁਣ ਤੱਕ, ਜੋ ਇੱਕ ਬੇਸਿਕ ਚੀਜ਼ਾਂ ਸੋਚੀਆਂ ਨੇ ਤੁਸੀਂ, ਕੀ ਕੀ ਤੁਸੀਂ ਨਵੇਂ ਇਨੀਸ਼ੀਏਟਿਵ ਲੈਣ ਜਾ ਰਹੇ ਹੋਗੇ?
ਜੀ, ਮੇਰੀ ਟਰਮਸ ਆਫ ਰੈਫਰੈਂਸ ਜਿਹੜੀਆਂ ਹੈਗੀਆਂ ਨੇ, ਉਹਦੇ ਵਿੱਚ ਇਹ ਪਤਾ ਲਗਾਉਣਾ ਹੈ ਕਿ ਜਿੰਨੇ ਵੀ ਸਕ੍ਰਿਲੇਜਸ ਦੇ ਇਨਸੀਡੈਂਟ ਹੋਏ ਨੇ, ਉਹਨਾਂ ਨੂੰ ਇਨਕੁਆਇਰ ਕਰਨਾ ਤੇ ਜਾਣਨਾ ਕਿ ਉਹ ਉਹਦਾ ਜ਼ਿੰਮੇਵਾਰ ਕੌਣ ਹੈ ਤੇ ਉਹਦੇ ਵਾਸਤੇ ਕੀ ਐਕਸ਼ਨ ਲੈਣਾ ਚਾਹੀਦਾ ਹੈ ਤੇ ਕੀ ਰੈਮਡੀਅਲ ਮੈਜਰਸ ਹੋਣੇ ਚਾਹੀਦੇ ਨੇ ਇਸ ਤੇ। ਤਾਂ ਮੈਂ according to terms of reference I will formulate the issues and accordingly investigate.
ਉਹਨਾਂ ਦਾ ਘੇਰਾ ਜ਼ਿਆਦਾ ਰਿਹਾ, ਬਹਿਬਲ ਕਲਾਂ ਦੇ ਉੱਤੇ ਫੋਕਸ ਰਿਹਾ। ਤੁਸੀਂ ਤੁਹਾਡਾ ਘੇਰਾ ਕੀ ਹੋਊਗਾ? ਕੀ ਤੁਸੀਂ ਸਾਰੇ ਜਿੰਨੇ ਹੁਣ ਤੱਕ ਦੇ ਇਨਸੀਡੈਂਟ ਹੋਏ ਨੇ ਜਾਂ ਕਿਸੇ ਪਾਰਟਿਕੂਲਰ ਇਨਸੀਡੈਂਟ ਦੇ ਉੱਤੇ ਫੋਕਸ ਕਰਨ ਜਾ ਰਹੇ ਹੋ?
ਨਹੀਂ, ਮੈਨੂੰ ਟਰਮਸ ਆਫ ਰੈਫਰੈਂਸ ਵਿੱਚ ਸਾਰੇ ਇਨਸੀਡੈਂਟ ਜਿੰਨੇ ਪੰਜਾਬ 'ਚ ਹੋਏ ਨੇ, ਵੀ ਗੁਰੂ ਗ੍ਰੰਥ ਸਾਹਿਬ ਦੇ ਹੋਣ ਜਾਂ ਕੁਰਾਨ ਸ਼ਰੀਫ ਦੇ ਜਾਂ ਗੀਤਾ, ਭਗਵਤ ਗੀਤਾ ਦੇ, ਉਹ ਸਾਰੇ ਇਨਸੀਡੈਂਟਸ ਮੇਰੀ ਟਰਮਸ ਆਫ ਰੈਫਰੈਂਸ 'ਚ ਮੈਂ ਇਨਕੁਆਇਰ ਕਰਨੇ ਨੇ। ਇਸ ਕਰਕੇ Behbal Kalan is one of the issues which is uh, going to be inquired into by me, and uh, it is not that particularly I will concentrate on that.
ਕੀ ਸੋਚਿਆ ਤੁਸੀਂ, ਮਤਲਬ ਤੁਹਾਡੀ ਪ੍ਰਕਿਰਿਆ ਕੀ ਰਹੂਗੀ? ਕਿ ਚੰਡੀਗੜ੍ਹ ਦੇ ਅੰਦਰ ਤੁਸੀਂ ਕੋਈ ਅਦਾਲਤ ਇਸ ਤਰ੍ਹਾਂ ਦੀ ਲਾਓਗੇ ਜਿਹਦੇ ਚ ਆ ਕੇ ਲੋਕ ਆਪਣੇ ਬਿਆਨ ਦਰਜ ਕਰਾਉਣ ਜਾਂ ਗਰਾਊਂਡ ਦੇ ਉੱਤੇ ਜਾ ਸਕਦੇ ਹੋ? ਕੀ ਤੁਹਾਡੇ ਮਨ 'ਚ ਕਿਸ ਤਰ੍ਹਾਂ ਦਾ ਵਿਚਾਰ ਆ ਗਿਆ?
ਮੇਰੀ ਟੈਂਟੇਟਿਵ ਵਿਊ ਇਹ ਹੈ ਕਿ ਜਿਹੜੀ ਜਗ੍ਹਾ ਤੇ ਇਨਸੀਡੈਂਟ ਹੋਏ ਨੇ, ਉੱਥੇ ਜਾਣਾ ਚਾਹੀਦਾ ਹੈ। ਉੱਥੇ ਜਾ ਕੇ ਇੱਕ ਗਰਾਊਂਡ ਰਿਐਲਿਟੀ ਦੇਖਣੀ ਜ਼ਰੂਰੀ ਹੈ ਔਰ instead of putting the people to inconvenience, it will be better ਜੇ ਉਹਨਾਂ ਦੇ ਬਿਆਨ ਵੀ ਉਸ ਜਗ੍ਹਾ ਤੇ ਰਿਕਾਰਡ ਕੀਤੇ ਜਾਣ ਜਿੱਥੇ ਇਨਸੀਡੈਂਟ ਹੋਏ ਨੇ, so that public is not put to inconvenience and ਲੋਕੀ ਅੱਗੇ ਆ ਕੇ ਆਪਣਾ ਜਿਹੜੇ ਵੀ ਜਾਣਦੇ ਨੇ ਇਸ ਬਾਰੇ, ਉਹ ਆਪਣਾ ਬਿਆਨ ਦੇ ਸਕਣ।
ਸਰ, ਇੱਕ ਖਾਸ ਤੌਰ ਦੇ ਉੱਤੇ ਜਿਹੜਾ ਬਹਿਬਲ ਕਲਾਂ ਵਾਲਾ ਸਭ ਤੋਂ ਜ਼ਿਆਦਾ ਪਾਪੂਲਰ ਜਾਂ ਸਭ ਤੋਂ ਜ਼ਿਆਦਾ ਚਰਚਾ ਜਾਂ ਸਭ ਤੋਂ ਜ਼ਿਆਦਾ ਵਿਵਾਦਤ ਜਿਹੜਾ ਮਸਲਾ ਸੀ, ਉਹ ਇਹ ਸੀਗਾ। ਇਹਦੇ ਤੇ ਜਸਟਿਸ ਸੁਪਰੀਮ ਕੋਰਟ ਦੇ ਜਿਹੜੇ ਜਸਟਿਸ ਨੇ ਕਾਟਜੂ, ਪੀਪਲ ਕਮਿਸ਼ਨ ਬਣਿਆ ਸੀ, ਪੰਜਾਬ ਦੀਆਂ ਪੰਥਕ ਧਿਰਾਂ ਨੇ ਜਸਟਿਸ ਕਾਟਜੂ ਹੋਰਾਂ ਨੂੰ ਦਾ ਮੁਖੀ ਬਣਾਇਆ ਸੀਗਾ। ਉਹਦੀ ਇੱਕ ਰਿਪੋਰਟ ਆਈ ਸੀਗੀ ਜਿਹੜੀ ਦੋਸ਼ੀ ਠਹਿਰਾਉਂਦੀ ਸੀ ਪੁਲਿਸ ਵਾਲਿਆਂ ਨੂੰ। ਬਾਦਲ ਸਰਕਾਰ ਨੇ ਉਹਨੂੰ ਉਸ ਉਸ ਰਿਪੋਰਟ ਨੂੰ ਮੰਨਿਆ ਨਹੀਂ ਸੀਗਾ। ਕੀ ਤੁਸੀਂ ਕੋਈ ਕੰਸਲਟੇਸ਼ਨ ਉਹਨਾਂ ਨਾਲ ਕਰੋਗੇ, ਕੋਈ ਗੱਲਬਾਤ ਉਹਨਾਂ ਨਾਲ ਕਰੋਗੇ ਜਾਂ ਰਿਪੋਰਟ ਬਾਰੇ ਤੁਹਾਡਾ ਕੀ ਵਿਚਾਰ ਆ?
ਇਸ ਤਰ੍ਹਾਂ ਜੀ ਕਿ ਮੈਂ ਪਹਿਲਾਂ ਤਾਂ ਆਪਣਾ ਇੰਡੀਪੈਂਡੈਂਟਲੀ ਇਨਕੁਆਇਰੀ ਕਰਨਾ ਚਾਹੁੰਦਾ, unbiased and uninfluenced by any other inquiry which has been held.
be it Zora Singh Commission or Katju Commission, People's Commission ਜਿਹਨੂੰ ਕਹਿੰਦੇ ਨੇ। ਬਟ ਜੇ ਮੈਨੂੰ ਜ਼ਰੂਰਤ ਮਹਿਸੂਸ ਹੋਈ ਮੇਰੀ ਆਪਣੀ ਇਨਕੁਆਇਰੀ ਤੋਂ ਬਾਅਦ ਕਿ ਮੈਨੂੰ ਇਸ ਤੋਂ ਕੁਝ ਹੋਰ ਮਦਦ ਮਿਲ ਸਕਦੀ ਹੈ ਇਹਨਾਂ ਜਿਹੜੇ ਅੱਗੇ ਕਮਿਸ਼ਨਸ ਹੋਏ ਨੇ, ਤੇ I will not hesitate to take that into consideration and may take help from them also.
Sir, ਇੱਕ ਗੱਲ ਵਾਰ-ਵਾਰ ਇਹ ਉੱਠਦੀ ਹੈ ਕਿ ਖਾਸ ਤੌਰ ਤੇ ਉੱਤੇ, ਕਿਉਂਕਿ ਬਹਿਬਲ ਕਲਾਂ ਕਾਂਡ ਹੀ ਸਭ ਤੋਂ ਜ਼ਿਆਦਾ ਚਰਚਾ ਚ ਆਇਆ, ਉੱਥੇ ਗੱਲ ਉੱਠੀ ਕਿ ਪੁਲਿਸ ਵਾਲੇ ਸੀ ਜਿਹੜੇ, ਸ਼ਾਂਤਮਈ ਪ੍ਰਦਰਸ਼ਨ ਹੋ ਰਿਹਾ ਸੀ, ਸ਼ਾਂਤਮਈ ਪ੍ਰਦਰਸ਼ਨ ਦੇ ਉੱਤੇ ਪੁਲਿਸ ਵਾਲਿਆਂ ਨੇ ਗੋਲੀਆਂ ਚਲਾਈਆਂ, ਉਹ ਪੁਲਿਸ ਵਾਲਿਆਂ ਨੂੰ ਛੱਡ ਦਿੱਤਾ ਗਿਆ। ਜਸਟਿਸ ਜੋਰਾ ਸਿੰਘ ਨੇ ਕਿਹਾ ਕਿਉਂਕਿ ਮੇਰੇ ਕੋਲ ਇਸ ਤਰ੍ਹਾਂ ਦਾ ਕੋਈ ਸਬੂਤ ਨਹੀਂ ਆਇਆ। ਬਾਦਲ ਸਰਕਾਰ ਨੇ ਵੀ ਇੱਕ ਤਰ੍ਹਾਂ ਕਲੀਨ ਚਿੱਟ ਦਿੱਤੀ ਸੀ ਉਹਨਾਂ ਨੂੰ ਪੂਰੀ ਤਰ੍ਹਾਂ। ਉਹ ਉਹਨੂੰ ਲੈ ਕੇ ਬਹੁਤ ਜ਼ਿਆਦਾ ਰੋਸ ਸਿੱਖ ਭਾਈਚਾਰੇ ਚ ਹੈਗਾ, ਖਾਸ ਤੌਰ ਤੇ ਪੰਥਕ ਧਿਰਾਂ ਚ ਪੰਜਾਬ ਦੀਆਂ ਚ। ਕੀ ਉਹਦੇ ਉੱਤੇ ਕੋਈ ਵਿਸ਼ੇਸ਼ ਤੌਰ ਦੇ ਉੱਤੇ ਤੁਸੀਂ ਫੋਕਸ ਕਰੋਗੇ?
ਮੈਂ ਬਿਲਕੁਲ ਜਿਹੜੀ ਵੀ ਜ਼ਿੰਮੇਵਾਰੀ ਹੈ, ਉਹਨੂੰ ਬਖੂਬ ਨਿਭਾਉਣ ਦੀ ਕੋਸ਼ਿਸ਼ ਕਰਾਂਗਾ। ਜੇ ਪੁਲਿਸ ਦੀ ਕੋਈ, ਮੈਂ ਓਪਨ ਮਾਈਂਡ ਨਾਲ ਜਾਣਾ ਚਾਹੁੰਦਾ ਔਰ ਜੋ ਮੇਰੇ ਸਾਹਮਣੇ ਸਬੂਤ ਆਏ, ਉਹਨਾਂ ਦੇ ਬੇਸਿਸ ਤੇ ਅਗਰ ਕਿਸੇ ਦੀ ਵੀ ਜ਼ਿੰਮੇਵਾਰੀ ਬਣਦੀ ਹੋਈ, be it police or officer or senior officer, ਜਿਹੜਾ ਵੀ ਹੋਏਗਾ, ਉਹਨੂੰ ਬਕਾਇਦਾ ਉਸ ਤੇ ਮੈਂ ਆਪਣਾ ਫਾਈਂਡਿੰਗ ਦਊਂਗਾ। ਜੇ ਕਿਸੇ ਦਾ ਕਸੂਰ ਹੈ ਤੇ ਮੈਂ ਆਪਣੀ ਪੋਜ਼ਿਟਿਵ ਫਾਈਂਡਿੰਗ ਦਊਂਗਾ ਉਹਦੇ ਤੇ। ਮੈਂ ਕੋਈ ਵੇਗ ਜਾਂ ਕੋਈ ਲਿਊਕਵਾਰਮ ਗੱਲ ਨਹੀਂ ਛੱਡੂੰਗਾ।
ਤੁਹਾਡੀ ਕੋਈ ਗੱਲ ਹੋਈ ਜਸਟਿਸ ਜੋਰਾ ਸਿੰਘ ਦੇ ਨਾਲ, ਕੈਪਟਨ ਅਮਰਿੰਦਰ ਸਿੰਘ ਦੇ ਨਾਲ ਕੋਈ ਗੱਲਬਾਤ ਹੋਈ ਹੋਵੇ ਹੁਣ ਤੱਕ ਤੁਹਾਡੀ?
ਨਹੀਂ, ਮੈਂ ਨਾ ਮੇਰੀ ਜਸਟਿਸ ਜੋਰਾ ਸਿੰਘ ਨਾਲ ਕੋਈ ਗੱਲ ਹੋਈ ਹੈ, ਨਾ ਹੀ ਮੈਂ ਕਰਨਾ ਚਾਹੁੰਦਾ, ਕਿਉਂਕਿ ਉਹਨਾਂ ਨੇ ਇੱਕ ਆਪਣਾ ਕੰਮ ਕੀਤਾ ਜਿਹੜਾ ਉਹਨਾਂ ਨੂੰ ਦਿੱਤਾ ਸੀ, ਤੇ ਨਾ ਹੀ ਮੇਰੀ ਕੋਈ ਗਵਰਨਮੈਂਟ ਨਾਲ ਗੱਲ ਹੋਈ ਹੈ ਐਜ਼ ਸੱਚ ਕੈਪਟਨ ਸਾਹਿਬ ਨਾਲ, ਕਿਉਂਕਿ ਮੈਂ ਨਹੀਂ ਸਮਝਦਾ ਕਿ ਜੇ ਜਿਹੜੀ ਇਨਕੁਆਇਰੀ ਕਮਿਸ਼ਨ ਹੈ, ਉਹਨੂੰ ਇੱਕ ਇੰਡੀਪੈਂਡੈਂਟ ਤੌਰ ਤੇ ਕੰਮ ਕਰਨਾ ਚਾਹੀਦਾ ਔਰ ਮੈਂ ਬਕਾਇਦਾ ਇੰਡੀਪੈਂਡੈਂਸ ਮੇਨਟੇਨ ਕਰਦੇ ਹੋਏ ਆਪਣੀ ਜੋ ਸਹੀ ਫਾਈਂਡਿੰਗ ਹੈ, ਉਹ ਦੇਣ ਦੀ ਕੋਸ਼ਿਸ਼ ਕਰੂੰਗਾ।
ਤੁਹਾਡੀ ਪ੍ਰਾਇਓਰਟੀ ਕੀ ਰਹੂਗੀ? ਮਤਲਬ ਤੁਹਾਡੀ ਕੀ ਪ੍ਰਾਇਓਰਟੀ ਹੈ, ਕਿਉਂਕਿ ਤੁਹਾਡੇ ਕੋਲ ਸਿਰਫ ਛੇ ਮਹੀਨਿਆਂ ਦਾ ਸਮਾਂ ਹੈਗਾ।
ਪ੍ਰਾਇਓਰਟੀ ਮੈਂ ਜਦੋਂ once I get the information about the whole incidents, then I may prioritize certain incidents ਜਿਹੜੇ ਮੇਰੇ ਨਜ਼ਰ 'ਚ, ਜਿਹੜੇ ਮੇਰੇ ਦੇਖਣ 'ਚ ਇੰਪੋਰਟੈਂਟ ਮੈਨੂੰ ਲੱਗਣਗੇ। ਮੈਂ ਕੋਸ਼ਿਸ਼ ਕਰਾਂਗਾ ਕਿ ਉਹਨਾਂ ਨੂੰ ਪਹਿਲਾਂ ਇਨਵੈਸਟੀਗੇਟ ਕਰਾਂ ਤੇ ਹੋ ਸਕਿਆ ਤੇ ਜੇ ਮਤਲਬ ਮੈਨੂੰ ਲੱਗਿਆ ਕਿ ਮੇਰੇ ਕੋਲ ਸਮੇਂ ਦੇ ਵਿੱਚ ਪੂਰੇ ਇਨਸੀਡੈਂਟ ਨਹੀਂ ਕੰਪਲੀਟ ਹੋ ਰਹੇ, ਤਾਂ ਮੈਂ ਹੋ ਸਕਦਾ ਕੋਈ ਇੰਟਰਮ ਰਿਪੋਰਟ ਉਹਨਾਂ ਇੰਪੋਰਟੈਂਟ ਇਨਸੀਡੈਂਟਸ ਬਾਰੇ ਦੇ ਦਿਆਂ ਜਿਨ੍ਹਾਂ ਦੇ ਉੱਤੇ ਲੋਕੀ ਐਜੀਟੇਟਿਡ ਵੀ ਨੇ ਤੇ ਜਿਨ੍ਹਾਂ ਦੀ ਲੋੜ ਵੀ ਹੈ ਉਹਨਾਂ ਤੇ ਇਨਸਾਫ ਵਾਸਤੇ, ਉਹਨਾਂ ਦੇ ਸਾਹਮਣੇ ਆਵੇ ਜਿਹੜੀ ਸੱਚਾਈ ਕੀ ਸੀ ਉਹਨਾਂ ਇਨਸੀਡੈਂਟਸ ਬਾਰੇ।
ਸਰ, ਕਮਿਸ਼ਨਾਂ ਬਾਰੇ ਇੱਕ ਐਲੀਗੇਸ਼ਨ ਬੜਾ ਲੱਗਦਾ ਹੈਗਾ, ਸਾਰੀ ਜਿੰਨੇ ਕਮਿਸ਼ਨ ਕੋਈ ਵੀ ਸਰਕਾਰ ਬਣਾਵੇ, ਕ੍ਰੈਡੀਬਿਲਟੀ ਦੀ ਬੜੀ ਵੱਡੀ ਚੀਜ਼ ਹੁੰਦੀ ਹੈ, ਚੈਲੰਜ ਤੁਹਾਡੇ ਲਈ ਬੜਾ ਵੱਡਾ ਇਹ। ਜਿੰਨੇ ਵੀ ਹੁਣ ਤੱਕ ਕਮਿਸ਼ਨ ਬਣਿਆ, ਲੋਕ ਕਹਿੰਦੇ ਆ ਕਿ ਜਿਹਦੀ ਸਰਕਾਰ ਆ ਗਈ ਉਹ ਆਪਣਾ ਇੱਕ ਕਮਿਸ਼ਨ ਬਣਾ ਦਿੰਦੀ ਹੈ। ਕਮਿਸ਼ਨ ਦਾ ਮਤਲਬ ਇਹ ਹੁੰਦਾ ਹੈਗਾ ਕਿ ਜਿਹੜੀ ਅਸਲ ਸੱਚ ਆ ਉਹ ਸਾਹਮਣੇ ਨਾ ਆਵੇ। ਇਸ ਤਰ੍ਹਾਂ ਦੀਆਂ ਗੱਲਾਂ ਅਕਸਰ ਜਿੰਨੇ ਭਾਰਤ ਦੇ ਅੰਦਰ, ਜਿੰਨੇ ਹੁਣ ਤੱਕ ਇੰਡੀਅਨ ਪੋਲਿਟਿਕਸ ਦੇ ਅੰਦਰ, ਇੰਡੀਅਨ ਸੁਸਾਇਟੀ 'ਚ ਕਮਿਸ਼ਨ ਬਣੇ, ਉਹਨਾਂ ਦੀ ਕ੍ਰੈਡੀਬਿਲਟੀ ਤੇ ਉਹਨਾਂ ਦੇ ਲਈ, ਕਮਿਸ਼ਨ ਦੇ ਮੁਖੀਆਂ ਦੇ ਲਈ ਇਹ ਚੈਲੰਜ ਹੁੰਦਾ। ਤੁਸੀਂ ਇਸ ਚੈਲੰਜ ਨੂੰ ਕਿਵੇਂ ਪਾਰ ਕਰੋਗੇ?
ਕਿਉਂ ਗੱਲ ਇਹ ਹੈ ਜੀ, ਮੈਂ ਸਮਝਦਾ ਹਾਂ ਕਿ ਇੱਕ ਬੜੀ ਪੋਇਸ ਰਿਸਪੌਂਸਿਬਿਲਿਟੀ ਹੈ। ਇਹ ਇੱਕ ਨਾਰਮਲ ਕਮਿਸ਼ਨ ਨਹੀਂ ਹੈ ਮੇਰੀ ਨਜ਼ਰ ਦੇ ਵਿੱਚ। ਇਹ ਇੱਕ ਰਿਲੀਜੀਅਸ ਜੋ ਸੈਂਟੀਮੈਂਟਸ ਨੇ ਸਾਡੇ, ਜਿਹੜੇ ਜਨਤਾ ਹੈ, ਪਬਲਿਕ ਹੈ ਜਿਹੜੀ ਐਟ ਲਾਰਜ, ਉਹ ਜਿਹੜਾ ਵੀ ਧਰਮ ਚ ਬਲੀਵ ਕਰਦੇ ਨੇ, ਉਹਨੂੰ ਬੜੀ ਇੰਪੋਰਟੈਂਸ ਹੈ। And be it me or anybody else, ਸਾਰੇ ਧਰਮ ਇੱਕ ਬੜੀ ਇੰਪੋਰਟੈਂਟ ਹੈ। ਤੇ ਇਸ ਕਰਕੇ ਮੈਂ ਸਮਝਦਾ ਹਾਂ ਕਿ ਇਹ ਜ਼ਿੰਮੇਵਾਰੀ ਮੇਰੇ ਤੇ ਇੰਨੀ ਵੱਡੀ ਹੈ ਤੇ ਪਾਇਸ ਜ਼ਿੰਮੇਵਾਰੀ ਹੈ, ਬੜੀ ਓਨਰਸ ਰਿਸਪੌਂਸਿਬਿਲਿਟੀ ਹੈ। ਮੈਂ ਵਾਹਿਗੁਰੂ ਨੂੰ ਹਾਜ਼ਰ ਨਾਜ਼ਰ ਜਾਣ ਕੇ ਕਹਿਣਾ ਚਾਹੁੰਦਾ ਵਾਂ ਕਿ ਮੈਂ ਕੋਸ਼ਿਸ਼ ਕਰਾਂਗਾ, ਕਿ ਕੋਸ਼ਿਸ਼ ਨਹੀਂ ਬਲਕਿ ਮੇਰੀ ਇਹ ਐਫਰਟ ਹੋਣਗੇ ਕਿ ਅਨਇਨਫਲੂਐਂਸਡ ਮੈਂ ਆਪਣੀ ਇੱਕ ਸਹੀ ਰਿਪੋਰਟ ਜਿਹੜੀ ਗਵਰਨਮੈਂਟ ਨੂੰ ਦੇਵਾਂ। ਉਸ ਤੋਂ ਬਾਅਦ ਉਹ ਡਿਪੈਂਡ ਕਰਦਾ ਗਵਰਨਮੈਂਟ ਕੀ ਐਕਸ਼ਨ ਲੈਂਦੀ ਉਸ ਤੇ। ਪਰ ਮੈਂ ਇਹ ਅਸ਼ੋਰ ਕਰਦਾ ਜਨ ਪਬਲਿਕ ਐਟ ਲਾਰਜ ਨੂੰ ਕਿ ਮੇਰੀ ਕੋਈ influence, I will not be influenced by anything else. My only aim would be to bring out the truth and nothing else.
Sir, ਇੱਕ ਲਾਸਟ ਸਵਾਲ, ਤੁਹਾਡੀ ਹੀ ਚੋਣ ਕੈਪਟਨ ਅਮਰਿੰਦਰ ਸਿੰਘ ਨੇ ਕਿਉਂ ਕੀਤੀ? ਕਿਉਂ ਕੈਪਟਨ ਸਰਕਾਰ ਨੂੰ ਲੱਗਿਆ ਕਿ ਜਸਟਿਸ ਰਣਜੀਤ ਸਿੰਘ ਹੀ ਇਨਸਾਫ ਕਰ ਪਾਉਣਗੇ? ਕਿ ਤੁਸੀਂ ਬਹੁਤ ਧਾਰਮਿਕ ਰੁਚੀ ਦੇ ਹੋ ਜਾਂ ਇਹੋ ਜਿਹੀ ਕਿਹੜੀ ਖਾਸੀਅਤ ਸੀ ਤੁਹਾਡੇ 'ਚ ਕਿ ਤੁਹਾਡੀ ਚੋਣ ਕੀਤੀ ਗਈ ਆ?
ਮੈਂ ਇੱਕ ਨਾਰਮਲ ਇਨਸਾਨ ਹਾਂ, ਆਰਡੀਨਰੀ ਇਨਸਾਨ ਹਾਂ। ਮੇਰੇ 'ਚ ਕੋਈ ਖਾਸੀਅਤ ਮੈਨੂੰ ਆਪਣੇ ਆਪ 'ਚ ਨਜ਼ਰ ਨਹੀਂ ਆਉਂਦੀ। ਉਹਨਾਂ ਨੇ ਮੈਨੂੰ ਕਿਉਂ ਇਹ ਜ਼ਿੰਮੇਵਾਰੀ ਸੌਂਪੀ ਹੈ ਕੈਪਟਨ ਸਾਹਿਬ ਨੇ, ਉਸ ਦਾ ਜਵਾਬ ਤਾਂ ਉਹੀ ਦੇ ਸਕਦੇ ਆ। ਬਾਕੀ ਮੈਂ ਮੇਰੀ ਜਿਹੜਾ ਕਿਰਦਾਰ ਹੈ as a judge of the High Court ਸਾਰੀ ਜਨਤਾ ਦੇ ਸਾਹਮਣੇ ਹੈ ਤੇ ਮੈਂ ਇਸ ਬਾਰੇ ਕੁਝ ਨਹੀਂ ਕਹਿਣਾ ਚਾਹੁੰਦਾ। ਮੇਰੀ ਜਿਹੜਾ ਜੋ ਮੇਰੀ ਪਰਫਾਰਮੈਂਸ ਸੀ ਐਜ਼ ਅ ਜੱਜ, ਉਹ ਜਨਤਾ ਨੇ ਅੱਗੇ ਦੇਖੀ ਹੈ। ਉਹ ਆਪਣਾ ਵਿਚਾਰ ਆਪਣੇ ਮੇਰੇ ਬਾਰੇ, ਮੇਰੇ ਕਿਰਦਾਰ ਬਾਰੇ ਜਾਂ ਮੇਰੇ ਕਰੈਕਟਰ ਬਾਰੇ ਖੁਦ ਆਪਣਾ ਵਿਚਾਰ ਕਰ ਸਕਦੇ ਆ ਮੈਨੂੰ।
ਕੀ ਲੱਗਦਾ ਸਰ, ਜੇ ਛੇ ਮਹੀਨਿਆਂ 'ਚੋਂ ਇਨਕੁਆਇਰੀ ਪੂਰੀ ਨਹੀਂ ਹੁੰਦੀ, ਮੰਨ ਲਓ, ਤੁਸੀਂ ਸਮਾਂ ਹੋਰ ਮੰਗੋਗੇ ਜਾਂ ਤੁਸੀਂ ਕੈਪਟਨ ਸਾਹਿਬ ਨਾਲ ਇਹ ਗੱਲਬਾਤ ਕਰੋਗੇ ਜਾਂ ਗਵਰਨਮੈਂਟ ਦੇ ਕਿਸੇ ਨੁਮਾਇੰਦੇ ਨਾਲ? ਜੇ ਕਿਉਂਕਿ ਛੇ ਮਹੀਨਿਆਂ ਦਾ ਸਮਾਂ ਲੱਗਦਾ ਨਹੀਂ ਪੂਰਾ ਸਮਾਂ ਗਾ, ਕਿਉਂਕਿ ਬਹੁਤ ਸਾਰੇ ਤੁਸੀਂ ਕਿਹਾ ਸਾਰੇ ਇਨਸੀਡੈਂਟ, ਚਾਹੇ ਉਹ ਹਿੰਦੂ ਧਰਮ ਨਾਲ ਜੁੜੇ ਹੋਏ ਨੇ, ਚਾਹੇ ਮੁਸਲਿਮ ਧਰਮ ਨਾਲ ਜੁੜੇ ਹੋਏ ਨੇ, ਚਾਹੇ ਸਿੱਖ ਧਰਮ ਨਾਲ ਜੁੜੇ ਨੇ, ਤੁਸੀਂ ਸਾਰੇ ਤੁਹਾਡਾ ਬੜਾ ਵਸੀਹ ਦਾਇਰਾ ਗਾ, ਤਾਂ ਤੁਹਾਨੂੰ ਲੱਗਦਾ ਨਹੀਂ ਸਮਾਂ ਘੱਟ ਹੈਗਾ?
ਨਹੀਂ, ਐਸੀ ਗੱਲ ਨਹੀਂ ਕੋਈ। ਮੈਂ ਛੇ ਮਹੀਨੇ ਕਾਫੀ ਸਮਾਂ ਹੁੰਦਾ, ਪਰ ਮੇਰੇ ਇੰਟੈਂਸ਼ਨ ਇਹ ਹੋਏਗੀ, ਜ਼ਿਆਦਾ ਸਮੇਂ ਦੀ ਮੈਂ ਮਹੱਤਤਾ ਨਹੀਂ ਸਮਝਦਾ। ਮੈਂ ਸਮਝਦਾ ਇਹ ਹੈ ਕਿ ਸੱਚਾਈ ਦਾ ਆਉਣਾ ਜਿਹੜਾ ਨਾ, ਉਹ ਜ਼ਿਆਦਾ ਜ਼ਰੂਰੀ ਹੈ। ਜੇ ਕੋਈ ਜ਼ਰੂਰਤ ਮਹਿਸੂਸ ਹੋਈ ਕਿ ਸਮੇਂ ਦੀ ਐਕਸਟੈਂਸ਼ਨ ਦੀ ਲੋੜ ਹੈ, ਤੇ ਮੈਂ ਜ਼ਰੂਰ ਗਵਰਨਮੈਂਟ ਨੂੰ ਰਿਕੁਐਸਟ ਕਰਾਂਗਾ। It is up to the government if they want.
ਬਹੁਤ ਸੰਵੇਦਨਸ਼ੀਲ ਮਾਮਲੇ ਨੇ ਨਾ ਇਹ, ਇਹਦੇ 'ਚ ਤਾਂ ਕੋਈ ਮਾੜੀ ਜਿਹੀ ਵੀ ਇੱਧਰ ਉੱਧਰ ਗੱਲ ਹੋ ਗਈ, ਬੜਾ ਵੱਡਾ, ਬਹੁਤ ਜ਼ਿਆਦਾ ਸੰਵੇਦਨਸ਼ੀਲ, ਕਿਉਂਕਿ ਧਰਮ ਬੰਦੇ ਦਾ ਬਹੁਤ ਨਿੱਜੀ ਮਸਲਾ ਹੁੰਦਾ, ਬਹੁਤ ਜ਼ਿਆਦਾ ਸੰਵੇਦਨਾ ਨਾਲ ਜੁੜਿਆ ਹੁੰਦਾ ਕੋਈ ਵੀ ਵਿਅਕਤੀ ਆਪਣੇ ਧਰਮ ਦੇ ਨਾਲ। ਤਾਂ ਮੈਂ ਕਹਿ ਰਿਹਾ ਕਿ ਚੈਲੰਜ ਜ਼ਿਆਦਾ ਵੱਡਾ ਨਹੀਂ ਹੈਗਾ ਇਸ ਗੱਲ ਦੇ ਲਈ ਕਿ ਟਾਈਮ ਜ਼ਿਆਦਾ ਹੋਊਗਾ ਤੇ ਤੁਸੀਂ ਖੁੱਲ੍ਹ ਕੇ ਇਨਵੈਸਟੀਗੇਟ ਕਰ ਸਕੋ ਸਾਰੀਆਂ ਟੀਮਾਂ ਨੂੰ।
ਹਾਂ, time should not be a constraint for me. ਮੈਂ ਕੋਸ਼ਿਸ਼ ਇਹੀ ਹੋਏਗੀ ਕਿ ਸੱਚਾਈ ਸਾਹਮਣੇ ਆ ਸਕੇ। ਜੇ ਉਹਦੇ ਨਾਲ ਕੋਈ ਛੇ ਮਹੀਨੇ ਤੋਂ ਕੁਝ ਉੱਪਰ ਵੀ ਟਾਈਮ ਲੱਗਦਾ ਤਾਂ I will not hesitate to seek extension.
Thank you sir. ਸੋ ਇਹ ਸਨ ਜਸਟਿਸ ਰਣਜੀਤ ਸਿੰਘ।
ਜਸਟਿਸ ਜੋਰਾ ਸਿੰਘ ਕਮਿਸ਼ਨ ਜਦੋਂ ਬਣਿਆ ਸੀ ਤਾਂ ਬੜੇ ਵੱਡੇ ਸਵਾਲ ਜਸਟਿਸ ਜੋਰਾ ਸਿੰਘ ਕਮਿਸ਼ਨ ਦੇ ਉੱਠੇ ਉੱਤੇ ਉੱਠੇ ਸੀਗੇ ਕਿ ਇਹ ਕਮਿਸ਼ਨ ਸਿਰਫ ਇਸ ਲਈ ਖਾਨਾ ਪੂਰਤੀ ਲਈ ਬਣਾਇਆ ਗਿਆ। ਕਮਿਸ਼ਨਾਂ ਬਾਰੇ ਸਮਝ ਹੀ ਇਹ ਹੈ, ਪੂਰੀ ਇੰਡੀਆ ਦੇ ਅੰਦਰ, ਪੰਜਾਬ ਦੇ ਅੰਦਰ ਜੋ ਹੁਣ ਤੱਕ ਕਮਿਸ਼ਨ ਬਣੇ ਨੇ ਉਹਨਾਂ ਬਾਰੇ ਸਮਝ ਆ ਗਈ ਲੋਕਾਂ ਦੀ ਕਿ ਕਮਿਸ਼ਨ ਖਾਨਾ ਪੂਰਤੀ ਲਈ ਬਣਾਏ ਜਾਂਦੇ ਨੇ। ਪਰ ਕੈਪਟਨ ਅਮਰਿੰਦਰ ਸਿੰਘ ਨੇ ਇਹ ਵਾਅਦਾ ਕੀਤਾ ਸੀ ਚੋਣਾਂ ਤੋਂ ਪਹਿਲਾਂ ਜਦੋਂ ਕੰਪੇਨ ਕਰਦੇ ਸੀ ਕਿ ਮੈਂ ਇਹ ਇਨਕੁਆਇਰੀਆਂ ਇੰਡੀਪੈਂਡੈਂਟ ਕਰਾਵਾਂਗਾ, ਜੋ ਹੁਣ ਤੱਕ ਇਨਕੁਆਇਰੀਆਂ ਹੋਈਆਂ ਉਹ ਠੀਕ ਨਹੀਂ ਹੋਈਆਂ। ਆਉਂਦੇ ਹੀ ਉਹਨਾਂ ਨੇ ਉਸ ਕਮਿਸ਼ਨ ਨੂੰ ਰੱਦ ਕੀਤਾ ਤੇ ਹੁਣ ਵੱਡੀ ਜ਼ਿੰਮੇਵਾਰੀ, ਵੱਡਾ ਚੈਲੰਜ, ਵੱਡੀ ਵੰਗਾਰ ਸਾਹਮਣੇ ਆ ਜਸਟਿਸ ਰਣਜੀਤ ਸਿੰਘ ਦੇ, ਕਿਵੇਂ ਉਹ ਇਹਨਾਂ ਦੇ ਉੱਤੇ ਇੰਡੀਪੈਂਡੈਂਟ ਇਨਕੁਆਇਰੀ ਕਰਦੇ ਨੇ ਔਰ ਕਿਵੇਂ ਅਸਲ ਸੱਚ ਇਹਨਾਂ ਘਟਨਾਵਾਂ ਦਾ ਸਾਹਮਣੇ ਲੈ ਕੇ ਆਉਂਦੇ ਨੇ, ਕਿਉਂਕਿ ਕੇਸ ਸੀਬੀਆਈ ਕੋਲ ਵੀ ਹੈ, ਪੰਜਾਬ ਸਰਕਾਰ ਵੀ ਇਨਵੈਸਟੀਗੇਟ ਕਰ ਰਹੀ ਸੀ, ਪੰਜਾਬ ਪੁਲਿਸ ਵੀ ਕਰ ਰਹੀ ਸੀ, ਪਰ ਲੋਕਾਂ ਨੂੰ ਕਿਤੇ ਨਾ ਕਿਤੇ ਅਸੰਤੁਸ਼ਟੀ ਸੀ, ਲੋਕ ਸੈਟੀਸਫਾਈਡ ਨਹੀਂ ਸੀ ਗਵਰਨਮੈਂਟ ਤੋਂ ਵੀ ਔਰ ਕਮਿਸ਼ਨ ਤੋਂ ਵੀ। ਤਾਂ ਇਹ ਨਵਾਂ ਕਮਿਸ਼ਨ ਬਣਿਆ, ਹੁਣ ਦੇਖਦੇ ਹਾਂ ਇਹ ਕਮਿਸ਼ਨ ਲੋਕਾਂ ਦੇ ਨਾਲ ਕਿੰਨਾ ਇਨਸਾਫ ਕਰ ਪਾਉਂਦਾ ਹੈ। ਕੈਮਰਾਮੈਨ ਰਜਿੰਦਰ ਦੇ ਨਾਲ ਯਾਦਵਿੰਦਰ ਸਿੰਘ, ਏਬੀਪੀ ਸਾਂਝਾ, ਚੰਡੀਗੜ੍ਹ।